ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਜੀ ਸੈਂਡਵਿਚ। ਇਹਦੇ ਲਈ ਆਪਾਂ ਇਹ ਲਏ ਨੇ ਆਲੂ, ਇਹ ਆਪਾਂ ਉਬਾਲ ਕੇ ਠੰਡੇ ਕਰ ਲਏ ਨੇ। ਇੱਕ ਟਮਾਟਰ ਲਿਆ, ਇੱਕ ਪਿਆਜ਼ ਤੇ ਹਰੀਆਂ ਮਿਰਚਾਂ ਲਈਆਂ ਨੇ ਚਾਰ। ਇਹਨਾਂ ਨੂੰ ਆਪਾਂ ਬਰੀਕ ਕੱਟ ਲੈਂਦੇ ਹਾਂ ਜੀ ਸਾਰਿਆਂ ਨੂੰ। ਇਹਦੇ ਵਿੱਚ ਐ ਚੀਰਾ ਪਾ ਕੇ ਆਪਾਂ ਕੱਟ ਲਾਂਗੇ ਜੀ। ਸਾਰੀਆਂ ਚੀਜ਼ਾਂ ਆਪਾਂ ਕੱਟ ਲੈਂਦੇ ਹਾਂ ਜੀ ਪਹਿਲਾਂ। ਇਹ ਸਮਾਨ ਆਪਾਂ ਕੱਟ ਲਿਆ ਜੀ। ਇੱਕ ਮਿਰਚ ਆਪਾਂ ਰੱਖ ਲਈ ਹੈ, ਜ਼ਿਆਦੇ ਨੇ ਜੀ, ਕੌੜੀਆਂ ਨੇ। ਹੁਣ ਆਪਾਂ ਆਲੂ ਮੈਸ਼ ਕਰ ਲੈਂਦੇ ਹਾਂ ਪਹਿਲਾਂ। ਆਲੂ ਆਪਾਂ ਕਰ ਲਏ ਨੇ ਜੀ ਮੈਸ਼। ਹੁਣ ਆਪਾਂ ਇਹ ਸਾਰਾ ਸਮਾਨ ਇਹਦੇ ਵਿੱਚ ਪਾ ਦਾਂਗੇ। ਲੂਣ, ਮਿਰਚ, ਮਸਾਲੇ ਆਪਦੇ ਹਿਸਾਬ ਨਾਲ ਪਾ ਲਾਂਗੇ। ਇਹ ਇੱਕ ਲਿਆਂਦੀ ਹੈ ਜੀ ਸ਼ਿਮਲਾ ਮਿਰਚ, ਆਪਣੇ ਘਰੇ ਲੱਗੀ ਹੋਈ ਸੀ ਇੱਕੋ ਹੀ। ਆਪਾਂ ਇਹਨੂੰ ਇਹਦੇ ਵਿੱਚ ਪਾ ਲੈਂਦੇ ਹਾਂ, ਬਰੀਕ ਕੱਟ ਲੈਂਦੇ ਹਾਂ ਇਹਨੂੰ ਵੀ ਆਪਾਂ। ਇਹਦੇ ਬੀ ਆਪਾਂ ਕੱਢ ਦੇਵਾਂਗੇ ਜੀ। ਮਿਰਚ ਵੀ ਆਪਾਂ ਕੱਟ ਲਈ ਜੀ, ਇਹਨੂੰ ਵੀ ਵਿੱਚ ਪਾ ਲਾਂਗੇ। ਇਹ ਬੀ ਆਪਾਂ ਇਹਦੇ ਕੱਢ ਦਿੱਤੇ ਨੇ। ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਜੀ ਲੂਣ ਮਿਰਚ। ਲੂਣ ਪਾਵਾਂਗੇ ਜੀ, ਸਵਾਦ ਅਨੁਸਾਰ ਪਾਵਾਂਗੇ ਆਪਾਂ। ਥੋੜ੍ਹੀ ਜਿਹੀ ਪਾ ਦਾਂਗੇ ਜੀ ਲਾਲ ਮਿਰਚ, ਗਰਮ ਮਸਾਲਾ ਪਾ ਦਾਂਗੇ ਜੀ, ਧਨੀਆ ਪਾਊਡਰ। ਹੁਣ ਇਹਨੂੰ ਮਿਕਸ ਕਰ ਲਾਂਗੇ ਜੀ ਚੰਗੀ ਤਰ੍ਹਾਂ। ਜ਼ਿਆਦਾ ਮਸਾਲੇ ਆਪਾਂ ਨਹੀਂ ਪਾਏ ਜੀ, ਕਾਮਨ ਜਿਹੇ ਮਸਾਲੇ ਪਾਏ ਨੇ। ਇਹ ਮਿਕਸ ਕਰ ਲੈਣੇ ਜੀ ਆਪਾਂ ਚੰਗੀ ਤਰ੍ਹਾਂ। ਹੁਣ ਆਪਾਂ ਬ੍ਰੈਡਾਂ ਦੇ ਵਿੱਚ ਲਾ ਲੈਣੇ ਇਹਨਾਂ ਨੂੰ। ਇਹ ਆਪਾਂ ਟਮਾਟਰ ਸੌਸ ਲੈ ਲਈ ਹੈ ਜੀ। ਇਹ ਲਿਆ ਇੱਕ ਬ੍ਰੈਡਾਂ ਦਾ ਪੈਕਟ।
ਪਹਿਲਾਂ ਸਾਰੇ ਬ੍ਰੈਡਾਂ ਦੇ ਵਿੱਚ ਆਪਾਂ ਲਾ ਲੈਂਦੇ ਹਾਂ ਇਹਨਾਂ ਨੂੰ, ਫਿਰ ਤਵੇ ਦੇ ਉੱਤੇ ਸੇਕ ਲਾਂਗੇ। ਟਮਾਟੋ ਸੌਸ ਲਾ ਲਾਂਗੇ ਜੀ ਆਪਾਂ ਵਿੱਚ। ਤੁਸੀਂ ਇੱਕ ਸਾਈਡ ਤੇ ਹਰੀ ਚਟਣੀ ਵੀ ਲਾ ਸਕਦੇ ਹੋ, ਪੁਦੀਨੇ ਤੇ ਧਨੀਏ ਦੀ ਬਣਾ ਕੇ। ਆਪਣੇ ਕੋਲ ਧਨੀਆ ਇਸ ਟਾਈਮ ਹੈ ਨਹੀਂ ਸੀਗਾ ਜੀ, ਤਾਂ ਕਰਕੇ ਆਪਾਂ ਨਹੀਂ ਬਣਾਈ। ਹੁਣ ਆਪਾਂ ਇਹਦੇ ਉੱਤੇ ਆਲੂ ਲਾ ਦਾਂਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀਆਂ ਨੇ ਜੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਾਨੂੰ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਹੈ ਜੀ, ਸਪੋਰਟ ਜ਼ਰੂਰ ਕਰਿਓ। ਇਹਨੂੰ ਪਲੇਟ 'ਚ ਰੱਖ ਲੈਂਦੇ ਆਪਾਂ। ਇਸੇ ਤਰ੍ਹਾਂ ਆਪਾਂ ਸਾਰੇ ਤਿਆਰ ਕਰਕੇ ਰੱਖ ਲੈਂਦੇ ਹਾਂ ਜੀ ਪਹਿਲਾਂ। ਆਲੂ ਵੀ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਲਾ ਸਕਦੇ ਹੋ। ਬਹੁਤ ਟੇਸਟੀ ਬਣਦੇ ਨੇ ਜੀ ਇਹ, ਬੱਚਿਆਂ ਨੂੰ ਬਹੁਤ ਪਸੰਦ ਆਉਂਦੇ ਨੇ। ਬਣਾਉਣ ਨੂੰ ਵੀ ਕੋਈ ਟਾਈਮ ਨਹੀਂ ਲੱਗਦਾ। ਇਹ ਲਾ ਲਏ ਨੇ ਜੀ ਆਪਾਂ, ਸਾਰੇ ਬ੍ਰੈਡ ਤਿਆਰ ਕਰ ਲਏ ਨੇ। ਹੁਣ ਆਪਾਂ ਇਹਨਾਂ ਨੂੰ ਸੇਕ ਕੇ ਤਿਆਰ ਕਰਦੇ ਹਾਂ। ਇਹ ਆਲੂ ਬਚ ਗਏ ਨੇ, ਇਹਨਾਂ ਨੂੰ ਆਪਾਂ ਕਿਸੇ ਹੋਰ ਕੰਮ ਲਵਾਂਗੇ ਜੀ, ਕੁਛ ਹੋਰ ਬਣਾ ਲਾਂਗੇ ਇਹਨਾਂ ਦਾ। ਨਾਲ ਹੁੰਦੇ ਤੇ ਆਪਾਂ ਸਫਾਈ ਵੀ ਕਰ ਦਈਏ ਜੀ। ਤਵਾ ਧਰਦੇ ਹਾਂ ਜੀ ਆਪਾਂ ਗੈਸ ਤੇ। ਇੱਧਰ ਆਪਾਂ ਰੱਖ ਦਿੱਤੀ ਹੈ ਜੀ ਚਾਹ। ਹਲਕਾ ਜਿਹਾ ਗਰਮ ਹੋਏ ਤੋਂ ਤਵਾ, ਗੈਸ ਆਪਾਂ ਘੱਟ ਰੱਖਾਂਗੇ, ਮੀਡੀਅਮ ਜਿਹਾ ਸੇਕ ਰੱਖਾਂਗੇ ਜੀ। ਤਵੇ ਨੂੰ ਆਪਾਂ ਘਿਓ ਲਾ ਲੈਂਦੇ ਹਾਂ ਜੀ। ਇਹਨਾਂ ਦੇ ਉੱਪਰ ਵੀ ਘਿਓ ਲਾ ਦਾਂਗੇ ਉੱਪਰਲੀ ਸਾਈਡ। ਦੂਸਰਾ ਪਾਸਾ ਕਰ ਦਿੰਦੇ ਹਾਂ ਜੀ।
ਗੈਸ ਆਪਣਾ ਘੱਟ ਰੱਖਿਆ ਹੋਇਆ, ਫਿਰ ਇਹ ਕ੍ਰਿਸਪੀ ਬਣਨਗੇ ਜੀ। ਉਤਾਰ ਲੈਂਦੇ ਆ ਜੀ ਹੁਣ ਆਪਾਂ ਇਹਨਾਂ ਨੂੰ। ਨੀਚੇ ਤੋਂ ਵੀ ਸਿੱਕ ਗਏ ਨੇ ਜੀ ਵਧੀਆ। ਥੋੜਾ ਜਿਹਾ ਘਿਓ ਆਪਾਂ ਹੋਰ ਲਾ ਦਾਂਗੇ ਇਹਦੇ ਉੱਤੇ। ਸਾਰੇ ਸੇਕ ਲਾਂਗੇ ਜੀ ਇਸੇ ਤਰ੍ਹਾਂ। ਕੱਟ ਲੈਂਦੇ ਆ ਜੀ ਇਹਨਾਂ ਨੂੰ ਆਪਾਂ। ਬਣ ਕੇ ਤਿਆਰ ਨੇ ਜੀ। ਆਪਾਂ ਇਹਨੂੰ ਟਮਾਟੋ ਸੌਸ ਨਾਲ ਸਰਵ ਕਰ ਲਾਂਗੇ। ਪਲੇਟ ਆਪਣੀ ਤਿਆਰ ਹੈ ਜੀ। ਟਮਾਟੋ ਸੌਸ ਨਾਲ ਆਪਾਂ ਸਰਵ ਕਰ ਲਏ ਨੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।